ਲਓ ਜੀ, ਆਹ ਹਾਲਾਤ ਨੇ ਪਿੰਡ ਚੁਹੇਕੀ ਦੇ। ਤੇ ਵੋਟਾਂ ਮੰਗਣ ਲਈ ਕੋਈ ਆਉਂਦਾ ਤੇ ਕੰਮ ਲਈ ਕੋਈ ਆ ਰਿਹਾ। ਤੇ ਜੇ ਇੱਥੇ ਸ਼ੁਰੂ ਹੋਇਆ ਕੁਛ ਮਾੜਾ ਮੋਟਾ ਕੰਮ ਪਾਣੀ ਦੇ ਨਿਕਾਸ ਨੂੰ ਲੈ ਕੇ, ਉਹ ਵੀ ਬੰਦ ਕਰਵਾਤਾ। ਹੋਰ ਅਸੀਂ ਇੱਥੋਂ ਕੀ ਕਹਿ ਸਕਦੇ ਹਾਂ ਜੀ? ਇਹ ਆ ਜੀ ਪਿੰਡ ਚੁਹੇਕੀ ਦੀ ਮਹੱਲਾ ਤੋਤਿਆਣੀ, ਜਿਹਦੇ ਵੀ ਗਟਰ ਓਵਰਫਲੋ ਨੇ, ਸਰਪੰਚਣੀ ਦਾ ਨਾਮੋ ਨਿਸ਼ਾਨ ਨਹੀਂ, ਸਾਬਕਾ ਸਰਪੰਚ ਲੱਭਦੇ ਨਹੀਂ ਕਿਤੇ। ਤੇ ਆਹ ਦੇਖ ਲਓ ਜੀ, ਵਾਹ ਜੀ ਵਾਹ।
ਪ੍ਰੋਬਲਮ ਦੱਸਣ ਵਾਲੀ ਥੋੜੀ ਆ, ਦੇਖਣ ਵਾਲੀ ਆ।
ਬਾਈ, ਮੱਛੀਆਂ ਮੁੱਛੀਆਂ ਸੱਦੀ ਕਰੀਏ ਫਿਰ ਇੱਥੇ। ਹਾਂਜੀ, ਮੈਨੂੰ ਲੱਗਦਾ ਮੱਛੀਆਂ ਛੱਡਣ ਵਾਲਾ ਕੰਮ ਰਹਿ ਗਿਆ ਹੁਣ ਤਾਂ ਬਾਕੀ ਇੱਥੇ।
ਹਾਂਜੀ ਹਾਂਜੀ, ਮੈਂ ਉਹੀ ਕਿਹਾ ਵੀ ਦੱਸਣ ਵਾਲਾ ਤਾਂ ਕੋਈ ਬਿਆਨ ਕਰਨ ਵਾਲਾ ਤਾਂ ਹੈ ਹੀ ਨਹੀਂ, ਦਿਖਾਉਣ ਵਾਲਾ ਹੀ ਆ ਸਾਰਾ ਕੁਝ।
ਬਿਲਕੁਲ ਬਿਲਕੁਲ, ਰੁਜ਼ਗਾਰ ਤਾਂ ਦਈਏ ਲੋਕਾਂ ਨੂੰ।
ਹਾਂਜੀ ਹਾਂਜੀ।
ਹਾਂਜੀ, ਇੱਥੇ ਤਾਂ ਇੱਕ ਫੋਟੋ ਲੱਗੀਆਂ ਸੀ ਚੰਨੀ ਦੀਆਂ ਵੀ ਚੰਨੀ ਕਰਦਾ ਗੰਦੀ ਗੱਲ। ਇਹਦਾ ਹੁਣ ਇੱਥੇ ਦੱਸੋ ਵੀ ਆਹ ਪੰਚਾਇਤ ਦਾ ਕੀ ਕਰੀਏ। ਬਈ, ਕੀ ਨਾਂ ਤੁਹਾਡਾ?
ਹਾਂਜੀ, ਧਰਮਪਾਲ ਸੱਭਰਵਾਲ ਜੀ।
ਕੀ ਨਾਂ ਤੁਹਾਡਾ? ਭਾਜੀ, ਕਿਵੇਂ ਹਾਲਾਤ ਨੇ ਤੁਹਾਡੇ ਇੱਥੇ ਦੇ? ਆਹ ਇੱਕ ਕੋਠੀ ਦੇ ਮੂਹਰੇ ਖੜੇ, ਕਿੰਨੀ ਸੋਹਣੀ ਕੋਠੀ ਹੈ ਨਾ।
ਹਾਲਾਤ ਹਾਂਜੀ ਹਾਂਜੀ,
ਤੇ ਬੰਦਾ ਦੇਖਦਾ ਹੋਣਾ ਵੀ ਜਦੋਂ ਕਿਤੇ ਰਿਸ਼ਤਾ ਰੁਸ਼ਤਾ ਹੋਣਾ ਵੀ ਯਾਰ ਕਿਆ ਬਾਤ, ਕੋਠੀ ਕਿੰਨੀ ਸੋਹਣੀ ਆ।
ਮੈਂ ਕਿਹਾ ਜੀ ਕਹਿਣ ਦੀਆਂ ਗੱਲਾਂ।
ਪਰ ਜਦੋਂ ਦੇਖਦੇ ਹੋਣੇ ਆ ਵੀ ਗਲੀ ਦਾ ਹਾਲਾਤ ਕਿਹੜਾ, ਭਰਾਵਾ ਰਹਿਣ ਦਿਓ।
ਨਹੀਂ ਨਹੀਂ, ਸਾਡੇ ਪਿੰਡ ਦੇ ਹਾਲਾਤ ਜੀ ਬਹੁਤ ਵਧੀਆ ਆ, ਦੇਖਣ ਤੋਂ ਵੀ ਤੁਹਾਨੂੰ ਪਤਾ ਲੱਗਦਾ।
ਅੱਛਾ, ਹਾਂਜੀ,
ਤੇ ਇਦਾਂ ਦਾ ਪਿੰਡ ਤੇ ਤੁਹਾਨੂੰ 172 73 ਪਿੰਡਾਂ 'ਚ ਮਿਲੂਗਾ ਨਹੀਂ।
ਨਹੀਂ ਮਿਲਣਾ ਕਿਤੇ ਹੋਰ।
ਬੜੀ ਖਾਸੀਅਤ ਹੈ ਇਸ ਪਿੰਡ ਦੀ ਜੀ।
ਹਾਂ, ਅੱਛਾ,
ਇਹਦੀਆਂ ਇੰਨੀਆਂ ਖਾਸੀਅਤਾਂ ਵੀ ਜਾਣੀ ਕਿ ਮਤਲਬ ਬਿਆਨ ਹੀ ਨਹੀਂ ਕੀਤੀਆਂ ਜਾ ਸਕਦੀਆਂ।
ਹੂੰ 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 ਹੂੰ।
ਸ਼ਬਦਾਂ 'ਚ ਤਾਂ ਮਤਲਬ ਕੋਈ ਸ਼ਬਦ ਹੈ ਨਹੀਂਗੇ।
ਸ਼ਬਦ ਹੈ ਨਹੀਂ।
ਤੇ ਹਾਂਜੀ ਹਾਂਜੀ, ਮੈਂ ਕਿਹਾ ਜੀ ਹਾਂਜੀ ਹਾਂਜੀ, ਬਿਲਕੁਲ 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 ਜੀ ਬਿਲਕੁਲ।
ਮਤਲਬ ਕਹਿ ਲਈਏ ਕਿ ਗ੍ਰਾਮ ਪਿੰਡ ਜਿਹੜਾ ਮਤਲਬ ਵੀ ਵਧੀਆ ਪਿੰਡ ਬਣਾਤਾ ਪੂਰਾ ਵਰਲਡ ਦੇ ਵਿੱਚ ਪਹਿਲੇ ਨੰਬਰ ਤੇ ਪਿੰਡ, ਹੈਨਾ? ਇੱਥੇ ਲੋਕ ਪਿੰਡਾਂ 'ਚ ਸਵਿਮਿੰਗ ਪੂਲ ਬਣਾਉਂਦੇ ਆ ਵੀ ਨਹਾਉਣ ਧੋਣ ਲਈ, ਲੋਕ ਇਹਨਾਂ ਸਰਪੰਚ ਨੇ ਗਲੀਆਂ 'ਚ ਬਣਾਤੇ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਆ ਜੀ।
ਹਾਂ, ਫ੍ਰੀ ਬਣਾਤੇ।
ਹਾਂਜੀ ਹਾਂਜੀ।
ਬਾਈ, ਤੁਹਾਡਾ ਘਰ ਕਿਹੜਾ ਆ? ਅੱਛਾ, ਆਹ ਘਰ ਕਿਹਦਾ ਤੁਹਾਡਾ ਇਹ?
ਹਾਂ ਨਹੀਂ ਬਾਈ ਜੀ, ਉੱਧਰ ਆ ਦੇਖੋ
ਅੱਛਾ, ਇਹ ਤੁਹਾਡਾ ਆਹ ਵਾਲਾ ਘਰ ਆ।
ਘਰ ਤੁਹਾਨੂੰ ਦਿਖੂਗਾ ਹੀ ਨਹੀਂ ਜੀ, ਮੰਨ ਲਾ ਜਾਣਾ ਜਾਉਂਗੇ ਤਾਂ ਫਿਰ ਪਤਾ ਲੱਗੇਗਾ।
ਅੱਛਾ
ਆਹ ਦੇਖੋ, ਆਓ ਸਾਡੇ ਨਾਲ,
ਅੱਛਾ, ਕਿਆ ਬਾਤ ਹੈ ਜੀ।
ਆਹ ਦੇਖੋ ਜੀ,
ਅੱਛਾ,
ਐਦਾਂ ਦੇ ਵਧੀਆ ਹਾਲਾਤ ਤੁਹਾਨੂੰ ਕਿਸੇ ਵੀ ਪਿੰਡ 'ਚ ਨਹੀਂ ਮਿਲਣਗੇ ਤੇ ਐਦਾਂ ਦੀ ਖੂਬਸੂਰਤੀ ਤੁਹਾਨੂੰ ਦੇਖਣ ਨੂੰ ਨਹੀਂ ਕਿਤੇ ਮਿਲੂਗੀ ਜੋ ਸਾਡੇ ਪਿੰਡ ਦੀ ਖੂਬਸੂਰਤੀ ਆ।
ਨਹੀਂ ਮਿਲਣਾ, ਸਹੀ ਗੱਲ ਆ, ਬਿਲਕੁਲ।
ਇਹੀ ਬਿਆਨ ਕਰਨਾ ਚਾਹੁੰਦੇ ਆ। ਚਲੋ ਸਾਨੂੰ ਪੰਚਾਇਤ ਜਾਂ ਕੋਈ ਪਾਰਟੀ ਨਾਲ ਕੋਈ ਨਹੀਂ ਹੈ, ਪਰ ਸਾਨੂੰ ਚਾਹੀਦਾ ਵਿਕਾਸ।
ਹੂੰ, ਹਾਂ, ਇਹ ਵਿਕਾਸ ਨੂੰ ਬਰਕਰਾਰ ਰੱਖਿਆ ਜਾਵੇ।
ਹਾਂਜੀ ਹਾਂਜੀ, ਮੈਂ ਕਹਿੰਦਾ ਇਦੋਂ ਵੀ ਬੈਟਰ ਹੋ ਸਕਦਾ ਤਾਂ ਕਰੋ।
ਮੈਂ ਕਹਿੰਦਾ ਸਰਪੰਚ ਨੂੰ ਦੁਬਾਰਾ ਜਿਤਾ ਦਈਏ ਫਿਰ ਇਸ ਚੀਜ਼ ਨੂੰ ਲੈ ਕੇ, ਹਨਾ?
ਬਿਲਕੁਲ ਜੀ, ਜ਼ਰੂਰ ਚਾਹੀਦਾ।
ਚਾਹੀਦਾ ਬਈ ਬਿਲਕੁਲ ਵੀ ਥੋੜਾ ਪਾਣੀ ਘੱਟ ਆ ਜਾਏ ਨਾ, ਵੱਧ ਪਾਣੀ ਚਾਹੀਦਾ।
ਹਾਂਜੀ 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 ਹਾਂਜੀ, ਵੱਧ ਪਾਣੀ ਚਾਹੀਦਾ।
ਹਾਂ, ਇਹਦੇ ਥੋੜੇ ਜਿਹਾ ਮੈਂ ਕਹਿੰਦਾ ਇਹਨੂੰ ਸਰਕਾਰੀ ਇੱਟਾਂ ਲਿਆ ਕੇ ਇਹਨੂੰ ਕਵਰ ਕਰ ਲੈਣਾ ਚਾਹੀਦਾ ਆ ਵੀ ਪਾਣੀ ਹੋਰ ਭਰੇ ਇਹਦੇ ਵਿੱਚ ਤੇ ਬੱਚਿਆਂ ਨੂੰ ਸਹੂਲਤਾਂ ਹੋਣ, ਗਰਮੀਆਂ ਮੋਰੇ ਫਾਇਦਾ ਹੋਵੇ।
ਹਾਂਜੀ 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 ਹਾਂਜੀ, ਮੂਹਰੇ ਗਰਮੀ ਆ ਨਾ, ਥੋੜਾ ਹਾਂ ਫਾਇਦਾ ਹੋਵੇ।
ਬਿਲਕੁਲ। ਤੇ ਕਿਤੇ ਸਰਪੰਚਣੀ ਨੂੰ ਜਾਂ ਬੱਬੀ ਨੂੰ ਲੋੜ ਪਊਗੀ ਨਹਾਉਣ ਧੋਣ ਦੀ, ਉਹ ਵੀ ਵਿਚਾਰਾ ਨਹਾ ਧੋ ਸਕਦਾ ਆ ਕੇ ਇੱਥੇ।
ਨਹੀਂ ਬਿਲਕੁਲ ਜੀ, ਜ਼ਰੂਰ ਚਾਹੀਦਾ।
ਕਿਆ ਬਾਤ ਹੈ ਜੀ।
ਆਇਆ ਜੀ ਹਾਲਾਤ, ਉਹ ਦੇਖ ਲਓ, ਬੱਚਾ ਦੇਖੋ ਤੁਸੀਂ।
ਬਾਕੀ ਤੁਸੀਂ ਇਹ ਦੇਖੋ ਵੀ ਇਹ ਟੌਪ ਤੇ ਪਿੰਡ ਆ ਰਿਹਾ ਆ।
ਬਿਲਕੁਲ ਜੀ, ਲਿਸਟਾਂ 'ਚ, ਲਿਸਟਾਂ 'ਚ, ਲਿਸਟਾਂ ਲਿਸਟਾਂ 'ਚ ਆ ਰਿਹਾ, ਲਿਸਟਾਂ ਦੇ ਵਿੱਚ।
ਹਾਈ ਲਿਸਟਾਂ 'ਚ ਆ ਰਿਹਾ ਤੇ ਬਹੁਤ ਵਧੀਆ ਆ।
ਹਾਂ,
ਬੱਚਿਆਂ ਨੂੰ ਬਿਮਾਰੀਆਂ ਚਮੜੀ ਦੀਆਂ ਜਾਂ ਹੋਰ ਵੀ ਇਨਫੈਕਸ਼ਨ ਵਗੈਰਾ ਫ੍ਰੀ ਆ ਜੀ।
ਇਹ ਫ੍ਰੀ ਆ। ਹਾਂ, ਇਹ ਇਲਾਜ ਇੱਥੇ, ਇਲਾਜ ਦਾ ਪਤਾ ਨਹੀਂ ਕਿਵੇਂ ਹੋਣਾ, ਪਰ ਬਿਮਾਰੀਆਂ ਫ੍ਰੀ ਨੇ ਇਸ ਪਿੰਡ ਦੇ ਵਿੱਚ।
ਬੜਾ ਨਹੀਂ, ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਆ ਬਾਤ, ਵਾਹ ਜੀ ਵਾਹ।
ਇਹੀ ਪਿੰਡ ਦੀ ਖਾਸੀਅਤ ਆ।
ਇਹੀ ਖਾਸੀਅਤ ਪਿੰਡ ਦੀ।
ਹਾਂਜੀ ਹਾਂਜੀ
ਤੁਸੀਂ ਬਾਹਰ ਦੇਖਾਂਗੇ, ਉਹ ਬਾਹਰ ਇੱਕ ਚਰਚ ਬਣ ਰਹੀ ਆ, ਬਹੁਤ ਸੋਹਣੀ ਚਰਚ ਬਣ ਰਹੀ ਆ ਨਾ।
ਹਾਂਜੀ
ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚਰਚ ਦਾ ਲਗਭਗ ਇਹ ਲਾਗੇ ਬੰਨੇ ਨਾਮ ਹੋਣਾ, ਪਰ ਪਿੰਡ ਵਿੱਚ ਇਸ ਚਰਚ ਤੋਂ ਨਹੀਂ ਜਾਣਿਆ ਜਾਣਾ, ਇਹਦੀ ਖੂਬਸੂਰਤੀ ਤੋਂ ਜਾਣਿਆ ਜਾਣਾ।
ਹਾਂਜੀ ਹਾਂਜੀ। ਨਹੀਂ ਸਰ ਜੀ, ਐਕਚੁਅਲੀ ਨਾ ਮੈਂ ਘਰ ਵਾਲੀ ਦਾ, ਵਾਈਫ ਦਾ ਹਾਲੇ ਪਰਸੋਂ ਹੀ ਹਸਪੀਟਲ ਤੋਂ ਲੈ ਕੇ ਆਇਆ, ਉਹਨਾਂ ਦਾ ਆਪਰੇਟ ਕਰਾਇਆ ਤੇ ਰਿਸ਼ਤੇਦਾਰਾਂ ਨੂੰ ਸਪੈਸ਼ਲੀ ਫੋਨ ਕਰਕੇ ਦੱਸਿਆ ਵੀ ਭਾਈ ਹਲੇ 10 ਦਿਨ ਰੁਕੋ, ਪਿੰਡ ਦੇ ਵਿੱਚੋਂ ਪਾਣੀ ਦੀ ਸਫਾਈ ਵਗੈਰਾ ਕਰ ਲਈਏ ਤੇ ਤੁਹਾਨੂੰ ਵਧਾ ਲਈਏ।
ਅੱਛਾ ਜੀ, ਅੱਛਾ, ਪਾਣੀ ਥੋੜਾ ਵਧਾ ਲਈਏ।
ਤੇ ਹੁਣ ਰਾਤ ਵੀ ਵਾਈਫ ਨੂੰ ਲੈ ਕੇ ਗਏ, ਛੁੱਟੀ ਮਿਲੀ ਆ ਤੇ ਪਾਣੀ ਵਿੱਚ ਦੀ ਲੰਘ ਕੇ ਗਏ ਆ।
ਹਾਂ ਹਾਂ। ਆ ਜਿੱਥੇ, ਅੱਛਾ ਇੱਕ ਚੀਜ਼ ਹੋਰ ਵੀ ਆ, ਜਿੱਥੇ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਖੇਤਾਂ 'ਚੋਂ ਪਾਣੀ ਮੁੱਕਦਾ ਜਾ ਰਿਹਾ ਤੇ ਗਲੀਆਂ 'ਚ ਪਾਣੀ ਵੱਧਦਾ ਜਾ ਰਿਹਾ।
ਹਾਂ, ਡਿਵੈਲਪਮੈਂਟ ਆ ਜੀ, ਇਹ ਡਿਵੈਲਪਮੈਂਟ ਆ ਜੀ।
ਡਿਵੈਲਪਮੈਂਟ ਆ, ਇਹ ਖਾਸ ਚੀਜ਼ ਹੈ ਕਿ ਇਹ ਵੀ ਉਸ ਸਰਪੰਚਾਂ ਨੇ ਇੱਕ ਚੰਗੀ ਚੀਜ਼ ਤਾਂ ਕਰਤੀ, ਪਿੰਡਾਂ 'ਚ ਪਾਣੀ ਨਹੀਂ ਮੁੱਕਣ ਦਿੱਤਾ।
ਹਾਂਜੀ ਹਾਂਜੀ
ਤੁਸੀਂ ਕਹਿੰਦੇ ਵੀ ਖੇਤਾਂ 'ਚ ਪਾਣੀ ਮੁੱਕਦਾ ਸੀ ਤਾਂ ਗਲੀ 'ਚ ਨਹੀਂ ਸੁੱਕਣ ਦਿੱਤਾ।
ਹਾਂਜੀ ਹਾਂਜੀ, ਇਹੀ ਤਾਂ ਡਿਵੈਲਪਮੈਂਟ ਆ। 2000 ਮੰਨ ਲਾ 24 ਚੱਲ ਰਿਹਾ, 47 ਤੋਂ ਬਾਅਦ ਬਹੁਤ ਡਿਵੈਲਪਮੈਂਟ ਹੋਈ ਹੈ।
ਹਾਂਜੀ,
ਇਹ ਡਿਵੈਲਪਮੈਂਟ ਤੁਹਾਨੂੰ ਦੱਸਦੀ ਪਈ।
ਇਹ ਡਿਵੈਲਪਮੈਂਟ ਦਾ ਨਤੀਜਾ ਜੀ। ਕਿਆ ਬਾਤ ਹੈ ਜੀ, thank you so much ਭਾਜੀ।
ਹਾਂਜੀ ਹਾਂਜੀ, ਓਕੇ ਜੀ।
ਤਾਂ ਤੋਂ ਅਸੀਂ ਇਹ ਵੀ ਪਤਾ ਕੀਤਾ ਸੀ ਪੰਚਾਇਤ ਅਫਸਰਾਂ ਤੋਂ ਅਸੀਂ ਵੀ ਇਹ ਕੰਮ ਰੋਕਿਆ ਜਾ ਸਕਦਾ ਜਾਂ ਨਹੀਂ। ਉਹ ਕਹਿੰਦੇ ਵੀ ਪਾਣੀ ਦੇ ਨਿਕਾਸ ਨੂੰ ਲੈ ਕੇ ਕੋਈ ਕੰਮ ਰੋਕਿਆ ਨਹੀਂ ਜਾ ਸਕਦਾ। ਤੇ ਇਹ ਹੁਣ ਭਾਈ ਤੁਹਾਨੂੰ ਦੇਖ ਸਕਦੇ ਆ ਵੀ ਸਾਡੇ ਇੱਥੇ ਦੇ ਸਰਪੰਚਾਂ ਦੀ ਤੇ ਇੱਥੇ ਦੇ ਸਾਬਕਾ ਸਰਪੰਚਾਂ ਦੀ ਕਿਆ ਇਹਨਾਂ ਦੀ ਇੱਕ ਰੂਪਰੇਖਾ ਪਿੰਡ ਦੀ ਤਿਆਰ ਕੀਤੀ ਆ। ਇੰਨਾ ਵਧੀਆ ਪਿੰਡ ਬਣਾਤਾ ਇਹਨਾਂ ਨੇ, ਇੱਕ ਗ੍ਰਾਮ ਪਿੰਡ ਦੀ ਸ਼ਕਲ ਦਿੱਤੀ ਆ। ਆਹ ਦੇਖੋ ਤੁਸੀਂ, ਕਿਆ ਬਾਤ ਹੈ ਜੀ, ਵਾਹ ਜੀ ਵਾਹ। ਇੱਥੇ ਕੋਈ ਬੱਚਿਆਂ ਦੀ ਹੈਲਥ ਦੇ ਬਾਰੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਚਾਹੇ ਬੱਚਾ ਕੋਈ ਵਿਚਾਰਾ ਚਮੜੀ ਦੇ ਰੋਗ ਨਾਲ ਕੁਝ ਹੋ ਜੇ ਇਹਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕੁਝ ਹੋ ਜੇ, ਪਰ ਇੱਥੇ ਕੋਈ ਦਿੱਕਤ ਨਹੀਂ ਸਰਪੰਚਣੀ ਨੂੰ, ਨਾ ਹੀ ਸਰਪੰਚਣੀ ਤੋਂ, ਨਾ ਹੀ ਇੱਥੇ ਦੇ ਜਿਹੜੇ ਸਾਬਕਾ ਸਰਪੰਚ ਨੇ। ਹਾਂਜੀ ਬੇਬੇ,
ਸਰਪੰਚਣੀ ਤਾਂ ਭਾਜੀ ਘਰ ਹੀ ਨਹੀਂ ਵੜਨ ਦਿੰਦੀ।
ਕੌਣ?
ਦੇਖੋ ਜੀ, ਗੱਲ ਸੁਣੋ ਤੁਸੀਂ ਮੇਰੀ ਪਹਿਲਾਂ।
ਹਾਂਜੀ।
ਅਸੀਂ ਤਾਂ ਗੱਲ ਸੁਣੋ, ਸਾਡੇ ਮੂੰਹ ਤੇ ਜਾਂਦਾ ਜੀ ਅੰਦਰਾਂ 'ਚ, ਤੇ 2-3 ਦਿਨ ਹੋ ਗਏ ਢਿੱਡ ਦੁਖਦੇ ਸਾਰਿਆਂ ਨਿਆਣਿਆਂ ਦੇ, ਟੱਟੀਆਂ ਟੋਲਟਾਂ ਉਲਟੀਆਂ ਖੁਦ ਮੈਨੂੰ ਲੱਗੀਆਂ ਹੋਈਆਂ ਵਾ। ਇਹ ਤੁਹਾਡੀ ਬੇਨਤੀ ਆ, ਸਾਨੂੰ ਬਚਾ ਲਓ, ਅਸੀਂ ਤਾਂ ਡੁੱਬੇ ਹੋਏ ਆ। ਸਾਡੇ ਇਹਨਾਂ ਨੇ ਘਰ ਉੱਚੇ ਬਣਾਏ ਹੋਏ ਆ ਤੇ ਸਾਡਾ ਇੱਥੇ ਕੀ ਆ, ਤੇ ਸਾਡੇ ਪ੍ਰਾਹੁਣਾ ਕੋਈ ਆਜੂ, ਸਾੜੀਆਂ ਲਾ ਕੇ ਬੁੜੀਆਂ ਆਉਂਦੀਆਂ ਤੇ ਉਹਨਾਂ ਦੀਆਂ ਲਿਬੜ ਗਈਆਂ ਤੇ ਕੀ ਫਾਇਦਾ ਹੋਊਗਾ?
ਹੂੰ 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 ਹੂੰ
ਮੈਂ ਮਿਹਨਤ ਕਰਕੇ ਬੇਨਤੀ ਕਰਦੀ ਤੁਹਾਡੇ ਮੋਹਰੇ ਵੀ ਸਾਨੂੰ ਬਚਾ ਲਓ, ਅਸੀਂ ਡੁੱਬੇ ਹੋਏ ਆ।
ਹੂੰ।
ਇਹ ਅੱਜ ਤੋਂ 2-3 ਸਾਲ ਹੋ ਗਏ ਸਰਪੰਚਣੀ ਦੇ ਗਏ ਤੇ ਕੁੜੀ ਚੂੜੇ ਵਾਲੀ ਨੋਹ ਕਰ ਦਿੰਦੀ ਮੋਹਰੇ, ਸਰਪੰਚਣੀ ਜੀ ਮੱਥਾ ਟੇਕਣ ਗਈ ਹੋਈ, ਅੰਦਰ ਨਹੀਂ ਵੜਨਾ ਪੈਰ ਗੰਦੇ ਲੈ ਕੇ।
ਅੱਛਾ,
ਹਾਂਜੀ, ਜਿਹਨੂੰ ਸਰਪੰਚਣੀ ਕਹਿੰਦੇ ਆ।
ਕਿਆ ਬਾਤ ਹੈ। ਅੱਛਾ, ਇਹ ਹਾਲਾਤ ਨੇ ਸਰਪੰਚਣੀ ਦੇ, ਮਤਲਬ ਘਰ ਵੀ ਨਹੀਂ ਵੜਨ ਦਿੰਦੀ
ਹਾਂਜੀ ਹਾਂਜੀ। ਨਹੀਂ ਜੀ, ਤਿੰਨ ਚਾਰ ਬੁੜੀਆਂ, ਪੰਜ ਪੰਜ ਛੇ ਛੇ ਬੁੜੀਆਂ ਅਸੀਂ ਗਈਆਂ ਦੱਸਣ ਉਹਨੂੰ ਵੀ ਸਰਪੰਚਣੀ ਭੈਣ ਜੀ ਸਾਡਾ ਆਹ ਹਾਲ ਦੇਖੋ ਆ ਕੇ, ਤੇ ਉਹ ਨੋਹ ਨੂੰ ਮੋਹਰੇ ਕਰ ਦਿੰਦੀ, ਗੱਡੀ ਖੜੀ ਮੋਹਰੇ, ਨੋਹ ਕਹਿੰਦੀ ਗੱਲ ਸੁਣ, ਨੂੰਹ ਕਹਿੰਦੀ ਆ ਵੀ ਮੰਮੀ ਜੀ ਸਾਡੇ ਗੁਰਦੁਆਰੇ ਗਏ ਹੋਏ, ਅੰਦਰ ਨਾ ਵੜਿਓ, ਸਾਡੀ ਕੋਠੀ ਗੰਦੀ ਹੁੰਦੀ ਆ ਜੀ।
ਜੀ।
ਮੈਂ ਮੂੰਹ ਤੇ ਕਹਿਣ ਨੂੰ ਤਿਆਰ ਵਾਂ, ਮੈਂ ਡਰਦੀ ਨਹੀਂ ਹੁੰਦੀ ਕਿਸੇ ਤੋਂ ਜਿਹੜੀ ਗੱਲ ਕਹਿਣੀ ਆ।
ਅੱਛਾ ਬੇਬੇ, ਤੁਹਾਡਾ ਪਾਣੀ ਦਾ ਨਿਕਾਸ ਇੱਕ ਬਾਹਰ ਲੱਗੇ ਸੀ ਕਰਨ ਆ, ਤੁਹਾਡੇ ਪਿੰਡ ਦੇ ਬੰਦੇ ਨੇ ਦੱਸਿਆ ਵੀ ਉੱਥੋਂ ਪੱਟਿਆ ਵੀ ਸੀ, ਪਰ ਤੁਹਾਡੀ ਸਰਪੰਚਣੀ ਨੇ ਉਹਨੂੰ ਬੰਦ ਕਰਾਤਾ ਵੀ ਪਾਣੀ ਦਾ ਨਿਕਾਸ ਨਹੀਂ ਕਰਨਾ ਸੀ, ਪਾਣੀ ਐਵੇਂ ਦਾ ਐਵੇਂ ਖੜਾ ਰੱਖਣਾ।
ਹਾਂ, ਆਹ ਕਰਾਤਾ। ਹਾਂ ਹਾਂਜੀ,
ਕੀ ਕਹੋਗੇ ਹੁਣ ਇਹਦੇ ਬਾਰੇ?
ਅਸੀਂ ਕੀ ਕਹਿਣਾ, ਇਹ ਕਵਾਂਗੇ ਮਸਲਾ ਸਾਡਾ ਹੱਲ ਕਰੋ ਵੀ ਸਾਨੂੰ ਡੁੱਬਿਆਂ ਨੂੰ ਬਚਾਓ। ਗਾ ਮੀਂਹ ਪੈ ਗਿਆ ਭਾਜੀ, 2 ਮਹੀਨੇ ਮੀਂਹ ਦੇ ਆ ਜਾਣੇ ਆ, ਤੇ ਇਧਰੋਂ ਆਹ ਪਾਣੀ ਤੇ ਉਧਰੋਂ ਮੀਂਹ ਦਾ, ਤੇ ਕੀ ਹਾਲ ਸਾਡਾ ਬਣੂ ਦੱਸੋ ਮੈਨੂੰ।
ਹੂੰ ਬਿਲਕੁਲ ਬਿਲਕੁਲ।
ਇਹ ਜੇ ਝੂਠ ਗੱਲ ਵਾ ਤਾਂ ਭਾਜੀ ਤੂੰ ਮੇਰੇ ਪੇਵਾਂ ਵਰਗਾ ਤੇ ਮੇਰੇ ਭਰਾਵਾਂ ਵਰਗਾ ਵੀ ਆ ਤੂੰ।
ਹੂੰ
ਇਹ ਮਾੜੀ ਗੱਲ ਨਹੀਂ, ਇਹ ਚੰਗੀ ਗੱਲ ਵਾ ਮੈਂ ਕਰਦੀ ਵੀ ਸਾਨੂੰ ਬਚਾਓ, ਮੀਂਹ ਪੈ ਗਿਆ ਤੇ ਡੁੱਬ ਜਾਣਾ ਰਹਿੰਦੇ ਵੀ।
ਬਿਲਕੁਲ ਬਿਲਕੁਲ।
ਆਹੋ, ਸਾਡੇ ਪੈਰਾਂ ਤੇ ਕਦੇ ਖਾਜਾਂ ਆਉਂਦੀਆਂ, ਸਾਡੇ ਨਿਆਣੇ ਉਲਟੀਆਂ ਟੱਟੀਆਂ ਲੱਗੀਆਂ ਪਈਆਂ ਵਾ, ਮੈਨੂੰ ਖੁਦ ਜੀ ਲੱਗੀਆਂ ਹੋਈਆਂ।
ਚਲੋ।